ਸਤਿ ਸ਼੍ਰੀ ਅਕਾਲ ਜੀ। ਮੈਂ Harpreet kr preet ਤੁਹਾਡੇ ਸਾਹਮਣੇ ਆਪਣੀ ਰਚਨਾ ਸਾਰੇ ਮੁੰਡੇ ਮਾੜੇ ਨਹੀਂ ਹੁੰਦੇ ਲੈ ਕੇ ਹਾਜ਼ਰ ਹਾਂ। ਸ਼ੁਰੂ ਕਰਦੇ ਹਾਂ ਆਪਣੀ ਰਚਨਾ। ਕਈ ਕਰਦੇ ਨੇ ਨਸ਼ਾ ਪੱਤਾ, ਪਰ ਕਈ ਸਿਆਣੇ ਵੀ ਨੇ ਹੁੰਦੇ। ਕਦੇ-ਕਦੇ ਮੈਂ ਸੋਚਦੀ ਹਾਂ, ਮੁੰਡੇ ਇੰਨੇ ਮਾੜੇ ਵੀ ਨਹੀਂ ਹੁੰਦੇ। ਕਦੇ-ਕਦੇ ਮੈਂ ਸੋਚਦੀ ਹਾਂ, ਮੁੰਡੇ ਇੰਨੇ ਮਾੜੇ ਵੀ ਨਹੀਂ ਹੁੰਦੇ। ਕਈ ਰੱਖਦੇ ਨੇ ਖਿਆਲ ਆਪਣੇ ਪਰਿਵਾਰਾਂ ਦਾ, ਸ਼ੌਂਕ ਰੱਖ ਕੇ ਮਨਾਂ ਵਿੱਚ ਸੰਭਾਲੇ ਵੀ ਨਹੀਂ ਹੁੰਦੇ। ਇਸੇ ਲਈ ਮੈਂ ਸੋਚਦੀ ਹਾਂ, ਮੁੰਡੇ ਇੰਨੇ ਮਾੜੇ ਵੀ ਨਹੀਂ ਹੁੰਦੇ। ਇਸੇ ਲਈ ਮੈਂ ਸੋਚਦੀ ਹਾਂ ਕਿ ਮੁੰਡੇ ਇੰਨੇ ਮਾੜੇ ਵੀ ਨਹੀਂ ਹੁੰਦੇ। ਕਈ ਦੂਜਿਆਂ ਦੀ ਧੀ ਭੈਣ ਨੂੰ ਆਪਣੀਆਂ ਧੀਆਂ ਭੈਣਾਂ ਸਮਝਣ, ਹਵਸੀ ਨਿਗਾਹਾਂ ਨਾਲ ਰਿਸ਼ਤੇ ਗਾਲੇ ਨਹੀਂ ਹੁੰਦੇ। ਵਜ੍ਹਾ ਇਹੀ ਆ ਕਿ ਸਾਰੇ ਮੁੰਡੇ ਮਾੜੇ ਨਹੀਂ ਹੁੰਦੇ। ਵਜ੍ਹਾ ਇਹੀ ਆ ਕਿ ਸਾਰੇ ਮੁੰਡੇ ਮਾੜੇ ਨਹੀਂ ਹੁੰਦੇ। ਕਈ ਵਿਆਹ ਮਗਰੋਂ ਵੀ ਮਾਪਿਆਂ ਤੇ ਪਤਨੀ ਨੂੰ ਸਮਝਣ। ਕਈ ਵਿਆਹ ਮਗਰੋਂ ਵੀ ਮਾਪਿਆਂ ਤੇ ਪਤਨੀ ਨੂੰ ਸਮਝਣ। ਬਰਕਤ ਔਰਤ ਨਾਲ ਹੁੰਦੀ ਹੈ, ਘਰ ਤਾਂ ਹੀ ਸੰਭਾਲੇ ਉਹਨਾਂ ਹੁੰਦੇ। ਇਸੇ ਕਰਕੇ ਸੋਚਿਓ, ਸਾਰੇ ਮੁੰਡੇ ਮਾੜੇ ਨਹੀਂ ਹੁੰਦੇ। ਇਸੇ ਕਰਕੇ ਸੋਚਿਓ ਕਦੇ ਕਿ ਸਾਰੇ ਮੁੰਡੇ ਮਾੜੇ ਨਹੀਂ ਹੁੰਦੇ। ਕਈ ਨਾਮ ਕਮਾਉਂਦੇ ਨੇ ਭਗਤ ਸਿਆਂ ਦੇ ਵਾਂਗ, ਆਜ਼ਾਦੀ ਵਾਲੇ ਸੁਪਨੇ ਉਹਨਾਂ ਸੀਨੇ ਪਾਲੇ ਨਹੀਂ ਹੁੰਦੇ। ਕੁੜੀਓ, ਕਿਵੇਂ ਕਹੀਏ ਸਾਰੇ ਮੁੰਡੇ ਮਾੜੇ ਨਹੀਂ ਹੁੰਦੇ? ਕੁੜੀਓ, ਕਿਵੇਂ ਕਹੀਏ ਸਾਰੇ ਮੁੰਡੇ ਮਾੜੇ ਹੀ ਨਹੀਂ ਹੁੰਦੇ? ਕਈ ਬਣ ਜਾਂਦੇ ਸਰਤਾਜ, ਸਿੱਧੂ ਵਾਂਗ ਕਈ ਬਣਦੇ, ਨਿੱਕੀਆਂ ਉਮਰਾਂ 'ਚ ਸੁਪਨੇ ਮਨਾਂ 'ਚ ਵਸਾ ਲਏ ਨੇ ਹੁੰਦੇ। ਹਾਂ, ਇਹ ਸੱਚ ਏ ਮੁੰਡਿਓ, ਸਾਰੇ ਮੁੰਡੇ ਮਾੜੇ ਨਹੀਂ ਹੁੰਦੇ। ਹਾਂ, ਇਹ ਸੱਚ ਏ ਮੁੰਡਿਓ, ਸਾਰੇ ਮੁੰਡੇ ਮਾੜੇ ਨਹੀਂ ਹੁੰਦੇ। ਕਈ ਟੁੱਟ-ਟੁੱਟ ਕਰਦੇ ਕੰਮ ਦੇਸ ਵਿਦੇਸ਼ਾਂ ਦੇ ਵਿੱਚ, ਘਰਾਂ ਨੂੰ ਵਸਾ ਕੇ ਮਨ ਵਿੱਚ ਦੀਵੇ ਹੰਝੂਆਂ ਦੇ ਬਾਲੇ ਉਹਨਾਂ ਹੁੰਦੇ। ਬੇਸ਼ੱਕ ਬਹੁਤੇ ਚੰਗੇ ਨਹੀਂ, ਪਰ ਸਾਰੇ ਮੁੰਡੇ ਮਾੜੇ ਨਹੀਂ ਹੁੰਦੇ। ਬੇਸ਼ੱਕ ਬਹੁਤੇ ਚੰਗੇ ਤਾਂ ਨਹੀਂ, ਪਰ ਸਾਰੇ ਮੁੰਡੇ ਹੀ ਮਾੜੇ ਨਹੀਂ ਹੁੰਦੇ। ਸਾਥ, ਪਿਆਰ ਤੇ ਮੁਹੱਬਤ ਇੱਕ ਔਰਤ ਨੂੰ ਹੀ ਦਿੰਦੇ, ਹਰ ਔਰਤ ਦੇ ਜਿਸਮ ਦੁਆਲੇ ਨਹੀਂ ਹੁੰਦੇ। ਪ੍ਰੀਤ, ਚੰਗੇ ਮੁੰਡੇ ਚੰਗੇ ਹੀ ਰਹਿੰਦੇ ਨੇ, ਉਹ ਕਦੇ ਵੀ ਮਾੜੇ ਨਹੀਂ ਹੁੰਦੇ। ਪ੍ਰੀਤ, ਚੰਗੇ ਮੁੰਡੇ ਚੰਗੇ ਹੀ ਰਹਿੰਦੇ ਨੇ, ਉਹ ਕਦੇ ਮਾੜੇ ਨਹੀਂ ਹੁੰਦੇ। ਸਾਰੇ ਮੁੰਡੇ ਮਾੜੇ ਨਹੀਂ ਹੁੰਦੇ। ਧੰਨਵਾਦ ਜੀ।